ਰੋਲ ਜੀ।
ਕਰੀਏ ਜੀ, ਹਾਂ।
ਰੋਲ।
ਵੋਟ ਅਧਿਕਾਰ ਦੀ ਵਰਤੋਂ ਕੀਤੀ।
ਸਾਰਿਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਦੇ ਪਰਿਵਾਰ ਸਮੇਤ ਆਏ ਹੋ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਦੇਖੋ ਜੀ, ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਮੈਂ ਆਪਣੇ ਪਰਿਵਾਰ ਸਮੇਤ ਜਿਹੜੀ ਆਪਣੀ ਵੋਟ ਹੈ, ਮੈਂ ਉਹ ਕਾਸਟ ਜਿਹੜੀ ਹੈ ਉਹ ਕਰਕੇ ਆਇਆ।
ਥੋੜਾ ਨੀਵਾਂ ਕਰ ਲਿਆ ਯਾਰ।
ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਜਿਹੜੀ ਹੈ ਉਹ ਕਰੂੰਗਾ ਕਿ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ, ਫਿਰਕਾ ਪ੍ਰਸਤ ਰਾਜਨੀਤੀ ਨੂੰ ਦੇਸ਼ ਚੋਂ ਰੋਕਣ ਦੇ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਘਰਾਂ ਤੋਂ ਬਾਹਰ ਨਿਕਲ ਕੇ ਆਪਾਂ ਜਿਹੜੀ ਵੋਟ ਆ ਉਹ ਆਪਣੀ ਕਾਸਟ ਕਰੀਏ। ਬਿਲਕੁਲ ਵੀ ਗਰਮੀ ਦੀ ਪਰਵਾਹ ਨਾ ਕਰੀਏ, ਕਿਉਂਕਿ ਅਸੀਂ ਤਾਂ ਸਿਰਫ ਕਹਿ ਲਓ ਵੀ 15 ਮਿੰਟ, ਅੱਧੇ ਘੰਟੇ ਦੀ, ਘੰਟੇ ਦੀ ਗਰਮੀ ਝੱਲਣੀ ਹੈ, ਪਰ ਸਾਰੇ ਦੇਸ਼ ਵਾਸੀ ਇਸ ਗੱਲ ਦਾ ਧਿਆਨ ਰੱਖਣ ਕਿ ਵੋਟ ਦਾ ਹੱਕ ਦਿਵਾਉਣ ਦੀ ਖਾਤਰ ਕਈ ਮਾਵਾਂ ਨੇ ਆਪਣੇ ਪੁੱਤ ਜਿਹੜੇ ਆ ਉਹ ਗਵਾਏ ਨੇ। ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਵਰਗੇ ਕਿੰਨੇ ਇਦਾਂ ਦੇ ਨੌਜਵਾਨ ਨੇ ਜਿਹੜੇ ਕਹਿ ਲਓ ਵੀ ਫਾਂਸੀਆਂ ਤੇ ਚੜ੍ਹੇ ਆ, ਸਿਰਫ ਵੀ ਦੇਸ਼ ਆਜ਼ਾਦ ਕਰਵਾਉਣਾ ਤੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਜਿਹੜਾ ਉਹ ਲੈ ਕੇ ਆਉਣਾ। ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰ ਹੀ ਮੈਂ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਨਿਕਲ ਕੇ ਉਹ ਵੋਟ ਕਰਨ।
ਮੀਤ ਜੀ, ਅੱਜ ਕੀ ਕਹਿਣਾ ਚਾਹੋਗੇ? ਬਾਕੀ ਵੀ ਵਿਰੋਧੀ ਪਾਰਟੀਆਂ 'ਚ ਸਾਰੇ ਦੇ ਸਾਰਿਆਂ ਨੇ ਪ੍ਰਚਾਰ ਕੀਤਾ।
ਦੇਖੋ, ਮੈਂ ਕੱਲਾ ਕੱਲਾ ਮੀਤ ਹੇਅਰ ਹੈ ਜਿਹੜਾ ਅੱਜ ਸੰਗਰੂਰ 'ਚ ਵੋਟ ਪਾ ਰਿਹਾ। ਬਾਕੀ ਮੇਰਾ ਤੁਸੀਂ ਦੇਖੋ ਵੀ ਬਰਨਾਲੇ 83 ਨੰਬਰ ਪੋਲਿੰਗ ਏਜੰਟ ਹੈ। ਜਿੰਨੇ ਉਮੀਦਵਾਰ ਨੇ ਦੱਸਣ ਭਾਈ ਆਪਦਾ ਸੰਗਰੂਰ 'ਚ ਉਹਨਾਂ ਦਾ ਪੋਲਿੰਗ ਸਟੇਸ਼ਨ ਜਿਹੜਾ ਕਿੱਥੇ ਆ। ਮੇਰਾ 83 ਨੰਬਰ ਹੈ ਬਰਨਾਲੇ ਐਸਡੀ ਕਾਲਜ 'ਚ। ਬਹੁਤੇ ਤਾਂ ਜਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਆ ਉਮੀਦਵਾਰ, ਅੱਜ ਖੁਦ ਵੀ ਉਹਨਾਂ ਨੇ ਵੋਟ ਕਾਸਟ ਨਹੀਂ ਕਰਨੀ, ਕਿਉਂਕਿ 250-250 ਕਿਲੋਮੀਟਰ ਮੈਨੂੰ ਲੱਗਦਾ ਹੋ ਸਕਦਾ ਜਾਣ ਹੀ ਨਾ, ਹਨਾ? ਤੇ ਲੋਕਾਂ ਨੂੰ ਅਪੀਲ ਕਰ ਰਹੇ ਆ ਵੀ ਜੀ ਵੋਟ ਪਾਓ। ਸੋ ਆਪਦੀ ਵੋਟ ਮੈਨੂੰ ਲੱਗਦਾ ਵੀ ਉਹਨਾਂ ਨੇ ਪਾਉਣੀ ਨਹੀਂ, ਹਨਾ? ਤੇ ਉਹ ਮੈਂ ਇਹੀ ਉਹੀ ਕਹਿਣਾ ਵੀ ਭਾਈ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ।
ਮੀਤ ਜੀ, ਤੁਹਾਨੂੰ ਹਲਕੇ 'ਚ ਹਮੇਸ਼ਾ ਪਿਆਰ ਮਿਲਿਆ ਹੈ। ਅੱਜ ਕੀ ਉਮੀਦ ਕਰਦੇ ਹੋ, ਕਿਸ ਤਰੀਕੇ ਦਾ ਰੁਝਾਨ ਜਿਹੜਾ ਰਹੇਗਾ ਪੂਰਾ ਦਿਨ ਅੱਜ?
ਦੇਖੋ, ਇਹ ਚਲੋ ਮੈਂ ਤਾਂ ਅੱਗੇ ਵੀ ਬੜੇ ਵਾਰੀ ਕਹਿ ਚੁੱਕਿਆ ਕਿ ਵਨ ਸਾਈਡਡ ਜਿੱਤ ਹੈ ਜਿਹੜੀ ਸੰਗਰੂਰ ਤੋਂ, ਉਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਦਰਜ ਕਰੂਗੀ।
ਪਾਰਟੀ ਵਰਕਰ ਅੱਜ ਪੂਰੀ ਗਰਮੀ 'ਚ ਵੀ ਸਾਰੇ ਬੂਥ ਲਗਾਏ ਹੋਏ ਨੇ, ਤੁਸੀਂ ਤੁਹਾਡੇ ਵੱਲੋਂ ਵੀ ਉਹਨਾਂ ਨੂੰ ਕੋਈ ਮਤਲਬ ਕਿ ਖਾਸ ਬੰਦੋਬਸਤ?
ਮੈਂ ਅੱਗੇ ਵੀ ਬੜੇ ਵਾਰੀ ਇੰਟਰਵਿਊਜ਼ ਦੇ ਵਿੱਚ, ਭਾਸ਼ਣਾਂ 'ਚ ਕਹਿੰਦਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਹੈ, ਇਹ ਸਰਪੰਚੀ ਵਾਂਗੂ, ਐਮਸੀ ਦੀਆਂ ਇਲੈਕਸ਼ਨਾਂ ਵਾਂਗੂ ਲੜਨੀ ਹੈ, ਕਿਉਂਕਿ ਉਹ ਕਹਿੰਦੇ ਨੇ ਵੀ ਦੁੱਧ ਦਾ ਮੱਚਾ ਲੱਸੀ ਨੂੰ ਫੂਕਾਂ ਮਾਰ ਕੇ ਪੀਂਦਾ।
ਉਤਸ਼ਾਹਿਤ ਕੀਤਾ ਜਾਵੇ।
ਪਿਛਲੀ ਵਾਰੀ ਥੋੜੀ ਜਿਹੀ ਕਹਿ ਲਓ ਵੀ ਸਾਡੇ ਵੱਲੋਂ ਕੱਚ ਰਹਿ ਗਈ ਸੀ, ਜ਼ੋਰ ਨਹੀਂ ਲਾਇਆ ਤੇ ਬੜੇ 1% ਦੇ ਫਰਕ ਤੇ ਸਿਰਫ ਇਲੈਕਸ਼ਨ ਜਿਹੜੀ ਰਹਿ ਗਈ। ਹੁਣ ਤੁਸੀਂ ਦੇਖੋ ਵੀ 5 ਵਜੇ ਸਾਡੇ ਜਿਹੜੇ ਬੰਦੇ ਆ ਉਹ ਆਏ ਬੈਠੇ ਸੀ, ਜ਼ੋਰ ਲੱਗਿਆ ਹੋਇਆ ਪੂਰਾ ਤੇ ਰਿਕਾਰਡ ਤੋੜ ਮੈਨੂੰ ਲੱਗਦਾ ਵੀ ਵੋਟ ਪੋਲ ਵੀ ਜਿਹੜੀ ਹੈ ਇਸ ਵਾਰੀ ਸੰਗਰੂਰ ਦੇ ਵਿੱਚ ਉਹ ਹੋਊਗੀ।